ਸਿੱਖ ਇਤਿਹਾਸ ਵਿੱਚ ਇੱਕ ਕੁਰਬਾਨੀ Dhan dasi Suhagi ਦੀ ਕੁਰਬਾਨੀ ਵੀ ਆਉਂਦੀ ਹੈ। ਤੁਹਾਡੇ ਵਿੱਚੋਂ ਸ਼ਾਇਦ ਬਹੁਤੇ ਲੋਕ ਇਸ ਦੀ ਕਹਾਣੀ ਨੂੰ ਨਹੀਂ ਜਾਣਦੇ, ਪਰ Dhan dasi Suhagi ਦੀ ਕਹਾਣੀ ਸਿੱਖ ਇਤਿਹਾਸ ਵਿੱਚ ਬੇਮਿਸਾਲ ਹੈ। ਇਹ ਕਹਾਣੀ ਸਿਰਫ ਇੱਕ ਸਧਾਰਨ ਔਰਤ ਦੀ ਨਹੀਂ, ਸਗੋਂ ਉਸ ਦੇ ਜਜ਼ਬੇ ਅਤੇ ਸ਼ਰਧਾ ਦੀ ਹੈ, ਜੋ ਕਿ ਸਤਿਗੁਰਾਂ ਦੇ ਪ੍ਰਤੀ ਉਸ ਦੇ ਅਟੁੱਟ ਭਰੋਸੇ ਅਤੇ ਪੰਥ ਦੀ ਰੱਖਿਆ ਲਈ ਦਿੱਤੀ ਕੁਰਬਾਨੀ ਹੈ। ਅੱਜ ਅਸੀਂ ਵੀ ਸਿੱਖ ਇਤਿਹਾਸ ਵਿੱਚ ਇਸ ਮਹਾਨ ਔਰਤ ਦੀ ਕਹਾਣੀ ਦੇ ਬਾਰੇ ਜ਼ਿਕਰ ਕਰਦੇ ਹਾਂ। ਸੁਹਾਗੀ ਇੱਕ ਗਰੀਬ ਪਰ ਦਿਲੋਂ ਅਮੀਰ ਔਰਤ ਸੀ। ਉਸ ਦਾ ਪਤੀ ਉਸ ਨੂੰ ਛੋਟੀ ਉਮਰ ਵਿੱਚ ਹੀ ਛੱਡ ਕੇ ਚਲਿਆ ਜਾਂਦਾ ਹੈ, ਯਾਨੀ ਕਿ ਵਿਆਹ ਤੋਂ ਕੁਝ ਸਮੇਂ ਬਾਅਦ ਹੀ ਉਸ ਦਾ ਪਤੀ ਮਰ ਜਾਂਦਾ ਹੈ। ਪਰ ਉਹ ਆਪਣੇ ਇਸ ਦੁੱਖ ਨੂੰ ਆਪਣੀ ਜ਼ਿੰਦਗੀ ਦੀ ਰੁਕਾਵਟ ਨਹੀਂ ਸੀ ਬਣਨ ਦੇਣਾ ਚਾਹੁੰਦੀ। ਸੁਹਾਗੀ ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ ਜਾਂਦੀ ਸੀ ਅਤੇ ਗੁਰੂ ਦੇ ਦਰਬਾਰ ਵਿੱਚ ਸੇਵਾ ਨੂੰ ਹੀ ਉਸ ਨੇ ਆਪਣੀ ਜ਼ਿੰਦਗੀ ਦਾ ਮਕਸਦ ਬਣਾ ਲਿਆ, ਕਿਉਂਕਿ ਉਸ ਨੂੰ ਸਿੱਖੀ ਦੇ ਸਿਧਾਂਤਾਂ ਉੱਤੇ ਪੂਰਾ ਵਿਸ਼ਵਾਸ ਸੀ। ਸੁਹਾਗੀ ਦਾ ਹੌਸਲਾ ਉਸ ਸਮੇਂ ਸਿੱਖ ਪੰਥ ਦੇ ਮੁਸ਼ਕਿਲ ਸਮਿਆਂ ਵਿੱਚ ਸਪਸ਼ਟ ਦਿਖਦਾ ਸੀ। ਉਸ ਦੀ ਜ਼ਿੰਦਗੀ ਦਾ ਅਸਲੀ ਮੋੜ ਸ਼ੁਰੂ ਹੁਣ ਹੁੰਦਾ ਹੈ। ਉਸ ਸਮੇਂ ਸਿੱਖ ਧਰਮ ਦੇ ਇਤਿਹਾਸ ਵਿੱਚ ਮੁਗਲ ਰਾਜ ਦਾ ਜ਼ਬਰਦਸਤ ਦਬਦਬਾ ਸੀ। ਮੁਗਲ ਹਾਕਮ ਉਸ ਸਮੇਂ ਸਿੱਖਾਂ ਨੂੰ ਲੁੱਟਮਾਰ ਕਰਦੇ ਅਤੇ ਸਿੱਖਾਂ ਨੂੰ ਉਹਨਾਂ ਦੇ ਦਬਾਅ ਅਤੇ ਜ਼ੁਲਮ ਦਾ ਸਾਹਮਣਾ ਕਰਨਾ ਪੈਂਦਾ ਸੀ। ਮੁਗਲ ਫੌਜਾਂ ਉਸ ਸਮੇਂ ਬੇਸਹਾਰਾ ਔਰਤਾਂ ਨੂੰ ਜ਼ਬਰਦਸਤੀ ਆਪਣੇ ਨਾਲ ਲਿਜਾ ਕੇ ਉਹਨਾਂ ਦੇ ਅਧਿਕਾਰਾਂ ਨੂੰ ਖੋਹ ਰਹੀਆਂ ਸਨ। ਇਹ ਉਸ ਸਮੇਂ ਕੇਵਲ ਸਰੀਰਕ ਜ਼ੁਲਮ ਹੀ ਨਹੀਂ ਸੀ, ਬਲਕਿ ਮੁਗਲ ਹਾਕਮ ਉਸ ਸਮੇਂ ਔਰਤਾਂ ਦੀ ਆਜ਼ਾਦੀ ਨੂੰ ਖੋਹ ਰਹੇ ਸਨ। ਸੁਹਾਗੀ ਵੀ ਉਸ ਸਮੇਂ ਇਸ ਸਥਿਤੀ ਤੋਂ ਵਾਂਝੀ ਨਹੀਂ ਰਹੀ ਅਤੇ ਉਹ ਇਸ ਲਈ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਹੱਲ ਲੱਭਣ ਲਈ ਗਈ। ਸੁਹਾਗੀ ਨੇ ਗੁਰੂ ਦਰਬਾਰ ਵਿੱਚ ਜਾ ਕੇ ਹਾਜ਼ਰੀ ਲਗਵਾ ਕੇ ਪ੍ਰਾਰਥਨਾ ਕੀਤੀ ਕਿ ਉਹ ਸਿੱਖ ਪੰਥ ਦੀ ਰੱਖਿਆ ਲਈ ਆਪਣੀ ਜਾਨ ਦੀ ਕੁਰਬਾਨੀ ਦੇਣਾ ਚਾਹੁੰਦੀ ਹੈ। ਉਸ ਨੇ ਕਿਹਾ ਕਿ ਇਸ ਤੋਂ ਵੱਡੀ ਸੇਵਾ ਹੋਰ ਹੋ ਹੀ ਨਹੀਂ ਸਕਦੀ ਕਿ ਉਹ ਆਪਣੇ ਸਿੱਖ ਪੰਥ ਦੀ ਰੱਖਿਆ ਲਈ ਆਪਣਾ ਸਰੀਰ ਭੇਟ ਕਰ ਦੇਵੇ, ਪਰ ਮੁਗਲ ਹਾਕਮਾਂ ਦੇ ਹੱਥ ਨਹੀਂ ਲੱਗੇਗੀ। ਗੁਰੂ ਸਾਹਿਬ ਵੀ ਉਸ ਦੀ ਸ਼ਰਧਾ ਦੇਖ ਕੇ ਬੜੇ ਪ੍ਰਸੰਨ ਹੋਏ ਅਤੇ ਉਸ ਦੇ ਬਲੀਦਾਨ ਨੂੰ ਸਵੀਕਾਰਿਆ। ਸੁਹਾਗੀ ਨੇ ਇਹ ਫੈਸਲਾ ਮਜਬੂਰੀ ਵਿੱਚ ਨਹੀਂ ਲਿਆ, ਸਗੋਂ ਉਸ ਦਾ ਇਹ ਫੈਸਲਾ ਉਸ ਦੀ ਗੁਰੂ ਦੇ ਪ੍ਰਤੀ ਸ਼ਰਧਾ ਸੀ। ਉਸ ਨੇ ਆਪਣੇ ਆਪ ਨੂੰ ਪੰਥ ਦੀ ਰੱਖਿਆ ਲਈ ਸਮਰਪਿਤ ਕਰ ਦਿੱਤਾ। ਜਦੋਂ ਮੁਗਲ ਫੌਜ ਉਸ ਦੇ ਪਿੰਡ ਵਿੱਚ ਆਈ ਤਾਂ ਸੁਹਾਗੀ ਡਟ ਕੇ ਉਹਨਾਂ ਦੇ ਸਾਹਮਣੇ ਖੜ੍ਹੀ ਹੋ ਗਈ ਤੇ ਉਸ ਨੇ ਮੁਗਲ ਫੌਜਾਂ ਨੂੰ ਲਲਕਾਰਿਆ, ਜਿਸ ਨਾਲ ਮੁਗਲ ਫੌਜਾਂ ਨੂੰ ਉਸ ਉੱਤੇ ਗੁੱਸਾ ਆਇਆ ਅਤੇ ਉਹਨਾਂ ਨੇ ਸੁਹਾਗੀ ਨੂੰ ਸ਼ਹੀਦ ਕਰ ਦਿੱਤਾ। ਉਸ ਨੇ ਆਪਣਾ ਸਰੀਰ ਰੱਖ ਕੇ ਸਿੱਖ ਪੰਥ ਦੀ ਰੱਖਿਆ ਕਰਨ ਲਈ ਆਪਣਾ ਅੰਤਿਮ ਫੈਸਲਾ ਕਰ ਲਿਆ।
ਮੁਗਲ ਸੈਨਿਕਾਂ ਨੇ ਉਸ ਨੂੰ ਜਦ ਸ਼ਹੀਦ ਕਰ ਦਿੱਤਾ, ਤਾਂ ਉਸ ਦਾ ਬਲੀਦਾਨ ਸਿੱਖ ਪੰਥ ਵਿੱਚ ਇੱਕ ਸੰਦੇਸ਼ ਛੱਡ ਗਿਆ, ਜੋ ਕਿ ਸਦੀਆਂ ਤੱਕ ਯਾਦ ਰਹੇਗਾ। ਸੁਹਾਗੀ ਦੀ ਕਹਾਣੀ ਅੱਜ ਵੀ ਸਿੱਖ ਇਤਿਹਾਸ ਵਿੱਚ ਦਰਜ ਹੈ। ਸੁਹਾਗੀ ਦੀ ਇਹ ਕਹਾਣੀ ਸਾਨੂੰ ਇਹ ਵੀ ਦੱਸਦੀ ਹੈ ਕਿ ਇੱਕ ਔਰਤ ਦੀ ਹਿੰਮਤ ਕਿੰਨੀ ਵੱਡੀ ਤਾਕਤ ਬਣ ਸਕਦੀ ਹੈ। ਹਾਲਾਤ ਕਿੰਨੇ ਵੀ ਮਾੜੇ ਕਿਉਂ ਨਾ ਬਣ ਜਾਣ, ਸੱਚ ਅਤੇ ਧਰਮ ਦੇ ਰਾਹ ਤੇ ਚੱਲਣ ਵਾਲੇ ਲੋਕ ਕਦੇ ਹਾਰ ਨਹੀਂ ਮੰਨਦੇ। ਸੁਹਾਗੀ ਦੀ ਬਹਾਦਰੀ ਅਤੇ ਉਸ ਦਾ ਬਲੀਦਾਨ ਅੱਜ ਵੀ ਸਿੱਖ ਧਰਮ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦਾ ਹੈ। ਉਸ ਦੀ ਇਹ ਕਹਾਣੀ ਅੱਜ ਵੀ ਲੋਕਾਂ ਨੂੰ ਪ੍ਰੇਰਿਤ ਕਰਦੀ ਹੈ ਕਿ ਅਸਲੀ ਸੇਵਾ ਕਿਹੋ ਜਿਹੀ ਹੁੰਦੀ ਹੈ ਅਤੇ ਧਰਮ ਲਈ ਆਪਣੀ ਜਾਨ ਦੇਣ ਦਾ ਅਰਥ ਕੀ ਹੁੰਦਾ ਹੈ। ਜਦੋਂ ਅਸੀਂ ਅੱਜ ਦੇ ਸਮੇਂ ਦੀਆਂ ਔਰਤਾਂ ਦੀ ਹਾਲਤ ਦੇਖਦੇ ਹਾਂ, ਤਾਂ ਸੁਹਾਗੀ ਸਾਨੂੰ ਉਸ ਸਮੇਂ ਦੀ ਯਾਦ ਦਿਲਵਾਉਂਦੀ ਹੈ ਕਿ ਔਰਤਾਂ ਦੀ ਬਹਾਦਰੀ, ਸੇਵਾ ਅਤੇ ਕੁਰਬਾਨੀ ਦੀ ਮਿਸਾਲ ਔਰਤਾਂ ਅੱਜ ਵੀ ਬਣ ਸਕਦੀਆਂ ਨੇ। ਸੁਹਾਗੀ ਦੀ ਤਰ੍ਹਾਂ ਹਰ ਇੱਕ ਵਿਅਕਤੀ ਨੂੰ ਆਪਣੇ ਅਧਿਕਾਰਾਂ ਦੀ ਰੱਖਿਆ ਲਈ ਡਟ ਕੇ ਖੜ੍ਹੇ ਹੋਣਾ ਚਾਹੀਦਾ ਹੈ। ਸੱਚ ਦੇ ਰਾਹ ਤੇ ਚੱਲਣ ਵਾਲੇ ਇਨਸਾਨ ਚਾਹੇ ਆਪਣੀ ਕੁਰਬਾਨੀ ਵੀ ਦੇ ਦੇਣ, ਪਰ ਉਹ ਹਮੇਸ਼ਾ ਅਮਰ ਰਹਿੰਦੇ ਨੇ। ਉਹਨਾਂ ਦਾ ਨਾਮ ਦੁਨੀਆ ਉੱਤੇ ਹਮੇਸ਼ਾ ਜਿਉਂਦਾ ਰਹਿੰਦਾ ਹੈ, ਉਹ ਕਦੇ ਮਰਦਾ ਨਹੀਂ। ਜਿਵੇਂ ਕਿ ਸੁਹਾਗੀ ਦਾ ਨਾਮ ਅੱਜ ਵੀ ਸਾਡੇ ਦਿਲਾਂ ਵਿੱਚ ਹਮੇਸ਼ਾ ਲਈ ਜਿਉਂਦਾ ਹੈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਕਹਾਣੀ ਵਧੀਆ ਲੱਗੀ ਹੋਵੇਗੀ, ਤਾਂ Video ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।